United Post ਦੇਖ ਰਹੇ ਹੋ ਤੇ ਮੈਂ ਮਨੋਜ ਹੀਰਾ। ਤੇ ਦੋਸਤੋ, ਅਕਸਰ ਗੱਲ ਕਰਦੇ ਆ, ਕਹਿੰਦੇ ਖਸਮ ਡਾਢਾ ਹੋਵੇ ਤਾਂ ਕੀ ਨਹੀਂ ਕਰਾਂਦਾ ਤੇ ਡੰਡਾ ਪੀਰ ਹੋਵੇ ਤਾਂ ਫਿਰ ਕੀ ਨਹੀਂ ਹੁੰਦਾ। ਏਜੰਟ, ਇੱਕ ਤਾਂ ਵਿਦੇਸ਼ ਜਾਣ ਦੀ ਚਾਹਤ ਪੰਜਾਬ ਦੇ ਨੌਜਵਾਨਾਂ ਵਿੱਚ ਭਰੀ ਹੋਈ ਆ ਤੇ ਉੱਥੋਂ ਏਜੰਟਾਂ ਨੂੰ ਵੀ ਪਤਾ ਆ ਕਿ ਅੱਜ ਕੱਲ੍ਹ ਸਭ ਤੋਂ ਸੌਫਟ ਟਾਰਗੇਟ ਆ ਕਿਸੇ ਨੂੰ ਲਲਚਾਣਾ ਤੇ ਉਹਨੂੰ ਕਹਿਣਾ ਵੀ ਫਲਾਣੇ ਦੇਸ਼ ਦੇ ਵਿੱਚ ਇੰਨੇ ਪੈਸੇ ਬਣਦੇ ਤੇ ਇੰਨੇ ਬਣਦੇ, ਤੁਸੀਂ ਬਸ ਆਓ ਤੇ ਫਿਰ ਆਪਣਾ ਕਾਂਡ ਕਰਾਓ ਤੇ ਫਿਰ ਮੁੜ ਕੇ ਏਜੰਟਾਂ ਦੇ ਪਿੱਛੇ ਪਿੱਛੇ ਫਿਰੋ। ਤੇ ਏਜੰਟਾਂ ਦੇ ਪਿੱਛੇ ਵੀ ਤਾਂ ਫਿਰਨਾ ਪੈਂਦਾ ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਵਾਅਦਾ ਕਰਦੀਆਂ ਨੇ ਤੁਹਾਨੂੰ ਇੱਕ ਸੁਚਾਰੂ ਸਮਾਜ ਦੇਵਾਂਗੇ, ਸੁਚਾਰੂ ਇਨਸਾਫ ਦਵਾਵਾਂਗੇ, ਤਾਂ ਪਰ ਉਹ ਕਿਤੇ ਨਾ ਕਿਤੇ ਆਪ ਵੀ ਨਾਲ ਰਲੀਆਂ ਹੁੰਦੀਆਂ, ਕਿਉਂਕਿ ਏਜੰਟਾਂ ਦੀਆਂ ਕਮਿਸ਼ਨਾਂ ਥਾਣਿਆਂ ਤੱਕ ਪਹੁੰਚਦੀਆਂ ਨੇ, ਅਫਸਰਾਂ ਤੱਕ ਪਹੁੰਚਦੀਆਂ ਨੇ ਤੇ ਐਵੇਂ ਨਹੀਂ ਬਿਨਾਂ ਲਾਇਸੈਂਸ ਵਾਲੇ ਏਜੰਟ ਜਗ੍ਹਾ ਜਗ੍ਹਾ ਬੈਠੇ ਨੇ ਤੇ ਜਗ੍ਹਾ ਜਗ੍ਹਾ ਕਾਂਡ ਕਰਦੇ ਪਏ ਨੇ। ਇੱਕ ਮਾਮਲਾ ਅੱਜ ਤੁਹਾਡੇ ਸਾਹਮਣੇ ਲੈ ਕੇ ਆਇਆ, ਇੱਕ ਏਜੰਟ ਲੱਖਾਂ ਵਾਲਾ ਨਹੀਂ, ਸਿਰਫ 50,000 ਵਾਲਾ। ਇੱਕ ਏਜੰਟ ਜਿਹੜੇ ਲੱਖਾਂ ਵਾਲੇ ਉਹ ਫੜ ਨਹੀਂ ਹੁੰਦੇ, ਪਰ ਇੱਕ 50,000 ਵਾਲਾ ਏਜੰਟ ਜਿਹੜਾ ਆਪਣਾ ਫੱਬੀ ਖਾਂ ਸਮਝਦਾ ਸੀ, ਲੱਖਾਂ ਦੀਆਂ ਠੱਗੀਆਂ ਉਹਨਾਂ ਨੇ ਹੋਰਾਂ ਨੇ ਵੀ ਮਾਰੀਆਂ, ਪਰ ਇੱਕ ਵਕੀਲ ਸਾਹਿਬ ਦੇ ਕਾਬੂ ਆ ਜਾਂਦਾ, ਜਿਨ੍ਹਾਂ ਨੇ ਅੱਜ ਫਿਰ ਕਹਿੰਦੇ ਚਕਵਾ ਲਿਆ। ਕਹਿੰਦੇ ਬਗਾਨੇ ਪੁੱਤ ਪਰੇ ਤੋਂ ਪਰੇ ਹੁੰਦੇ ਆ ਤੇ ਅੱਜ ਵਕੀਲ ਸਾਹਿਬ ਸਾਡੇ ਨਾਲ ਬੈਠੇ, ਗੱਲ ਵੀ ਕਰਾਂਗੇ। ਤੁਹਾਡਾ ਸਵਾਗਤ ਹੈ ਜੀ United Post 'ਚ।
ਹਾਂਜੀ।
ਕੀ ਮਾਮਲਾ ਸੀ, ਕਿੱਦਾਂ ਸ਼ੁਰੂ ਹੋਇਆ ਸੀ ਤੇ ਕਿੱਥੋਂ ਦੀ ਫਿਰ ਅੱਜ ਭਾਜੜਾ ਪਾ ਕੇ ਚੁਕਵਾਇਆ? ਪੂਰੀ ਥੋੜਾ ਬਰੀਫ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕ ਆ ਉਹ ਕਹਿ ਦਿੰਦੇ ਆ ਯਾਰ ਇਨਸਾਫ ਮਿਲਦਾ ਨਹੀਂ, ਏਜੰਟਾਂ ਤੋਂ ਪੈਸੇ ਫਸਾ ਕੇ ਬਹਿ ਜਾਂਦੇ ਆ। ਪਰ ਮੈਂ ਪਹਿਲਾ ਮਾਮਲਾ ਆਇਆ ਜਿਹੜਾ ਮੈਨੂੰ ਲੱਗਦਾ ਤੁਸੀਂ ਭਗੌੜਾ ਕਰਾ ਕੇ ਕੋਈ ਵਕੀਲ ਚੁਕਾਇਆ, ਇਸ ਟਾਈਮ ਏਜੰਟ ਚੁਕਾਇਆ ਵਕੀਲ।
ਇਹ ਮਾਮਲਾ ਮਨੋਜ ਜੀ ਇਸ ਤਰ੍ਹਾਂ ਹੈ, 135 ਨੰਬਰ FIR 2024 ਦੀ ਅੰਡਰ ਸੈਕਸ਼ਨ 420 ਸੈਕਸ਼ਨ 24 ਇਮੀਗ੍ਰੇਸ਼ਨ ਐਕਟ ਦੀ ਮੇਰੇ ਵੱਲੋਂ ਦਰਜ ਕਰਵਾਈ ਗਈ ਸੀ ਡਿਵੀਜ਼ਨ ਨੰਬਰ 5 ਦੇ ਵਿੱਚ।
ਜੀ। ਜੀ। ਜੀ।
ਇਹ ਇੱਕ ਹਰਜੀਤ ਸਿੰਘ ਨਾਮ ਦਾ ਏਜੰਟ ਸੀਗਾ ਜੀ।
ਜੀ।
ਕੱਚਾ ਮਲਕ ਰੋਡ ਤੇ ਇਸ ਦਾ ਆਫਿਸ ਹੈ ਜਗਰਾਉਂ ਦੇ ਵਿੱਚ।
ਜੀ।
ਇਸਨੇ ਮੇਰੇ ਕੋਲੋਂ 50,000 ਰੁਪਏ ਦੀ ਰਕਮ ਲਿੱਤੀ ਸੀਗੀ ਮੇਰੇ ਬ੍ਰਦਰ ਨੂੰ ਅਬਰੋਡ ਭੇਜਣ ਲਈ।
ਜੀ।
ਨਾ ਤਾਂ ਇਸਨੇ ਉਸਦਾ ਵੀਜ਼ਾ ਲਗਵਾਇਆ, ਨਾ ਇਸਨੇ ਪਾਸਪੋਰਟ ਵਾਪਿਸ ਕੀਤਾ ਸੀਗਾ।
ਜੀ। ਜੀ।
ਤੇ ਹੁਣ ਇਹ ਮਾਨਯੋਗ ਅਦਾਲਤ ਨੇ ਇਸ ਨੂੰ ਕੋਰਟ 'ਚੋਂ ਪੀਓ ਡਿਕਲੇਅਰ ਕੀਤਾ ਹੋਇਆ ਸੀਗਾ, ਜਿਸ ਦੀ ਅੱਜ ਅਰੈਸਟ ਪਈ ਹੈ।
ਜੀ। ਜੀ।
ਤੇ ਉਸ ਤੋਂ ਪਹਿਲਾਂ ਇਹਨੇ ਸੈਸ਼ਨ ਜੱਜ ਸਾਹਿਬ ਦੇ ਮਨੀਲਾ ਚੌਕ ਜੀ ਦੀ ਕੋਰਟ ਦੇ ਵਿੱਚ ਇਹਨੇ ਐਂਟੀਸਪੇਟਰੀ ਬੇਲ ਫਾਈਲ ਕੀਤੀ ਸੀਗੀ, ਉਹ ਅਸੀਂ ਇੱਥੋਂ ਡਿਸਮਿਸ ਕਰਵਾਈ ਹੈ। ਉਸ ਤੋਂ ਬਾਅਦ ਇਹ ਹਾਈ ਕੋਰਟ ਗਿਆ, ਮਾਨਯੋਗ ਹਾਈ ਕੋਰਟ ਨੇ ਇਸ ਨੂੰ ਐਂਟੀਸਪੇਟਰੀ ਬੇਲ ਅਲਾਓ ਕੀਤੀ ਹੈ।
ਜੀ।
ਉਸ ਤੋਂ ਬਾਅਦ ਇਹ ਕੋਰਟ ਦੇ ਵਿੱਚ ਅਪੀਅਰ ਹੋਇਆ ਪਰਸਨਲ ਬੌਂਡ ਤੇ।
ਜੀ।
ਪਰਸਨਲ ਬੌਂਡ ਤੇ ਪੇਸ਼ ਹੋਣ ਤੋਂ ਬਾਅਦ ਇੱਕ ਵਾਰੀ ਵੀ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੋਇਆ।
ਜੀ।
ਤੇ ਫਿਰ ਪੀਓ ਤੋਂ ਬਾਅਦ ਹੁਣ ਪ੍ਰੋਸੀਡਿੰਗ ਅੱਗੇ ਚੱਲ ਗਈ ਤੇ ਹੁਣ ਇਹਨੂੰ ਅੱਜ ਅਰੈਸਟ ਪੈ ਗਈ।
ਹਾਂਜੀ ਜੀ।
ਵਕੀਲ ਸਾਹਿਬ, ਇਹ ਗੱਲ ਕਰਦੇ ਆ, ਅਕਸਰ ਦੇਖਦੇ ਨੌਜਵਾਨਾਂ ਦੇ ਵਿੱਚ ਬਾਹਰ ਜਾਣ ਦੀ ਚਾਹਤ, ਚਲੋ ਤੁਹਾਡੇ ਭਰਾ ਨੇ ਵੀ ਆਪਣੀ ਚਾਹਤ, ਪਰ ਇੱਦਾਂ ਦੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਏਜੰਟ ਭਰੇ ਪਏ ਜਿਨ੍ਹਾਂ ਦੇ ਠੱਗੀਆਂ ਦੇ ਸ਼ਿਕਾਰ ਲੋਕ ਹੁੰਦੇ ਆ, ਪਰ ਉਹ FIR ਤਾਂ ਕਰ ਦਿੰਦੇ ਆ, ਪਰ ਉਹ ਏਜੰਟ ਬਾਅਦ ਚੋਂ ਮਿਲਦੇ ਨਹੀਂ। ਇੱਥੋਂ ਦਫ਼ਤਰ ਪੱਟ ਕੇ ਚਾਰ ਗਲੀਆਂ ਦੂਰ ਵੀ ਲੈ ਲੈਣਗੇ, ਨਾਮ ਬਦਲ ਦਿੰਦੇ। ਲੁਧਿਆਣਾ ਦਾ ਇੱਕ ਮਸ਼ਹੂਰ ਇੱਕ ਏਜੰਟ ਹੈ ਜਿਹਦੇ ਤੇ 400 ਪਰਚੇ ਆ, ਉਹਦੇ ਹੋਰ ਵੀ ਇਸ ਟਾਈਮ ਵੀ ਉਹਦੇ ਆਫਿਸ ਚੱਲਦੇ ਪਏ ਨੇ ਤੇ ਵੱਡੇ ਵੱਡੇ ਅਫਸਰਾਂ ਤੱਕ ਨੂੰ ਪਤਾ ਆ, ਕਮਿਸ਼ਨਾਂ ਜਾਂਦੀਆਂ ਨੇ। ਪਰ ਉਹਦੇ ਵਿੱਚ ਲੋਕਾਂ ਦੇ ਵਾਲੀ ਵਾਰਸ ਕੌਣ ਆ? ਲੋਕੀ ਕਿੱਦਾਂ ਇਨਸਾਫ ਲੈਣ? ਕਿਉਂਕਿ FIR ਕਰਨ ਤੋਂ ਬਾਅਦ ਵੀ ਇਹ ਆਪਣੇ ਕਰਿੰਦਿਆਂ ਦੇ ਉੱਤੇ FIR ਕਰਾ ਦਿੰਦੇ ਆ, ਉਹ ਵਿਚਾਰੇ ਭਟਕਦੇ ਰਹਿੰਦੇ ਆ, ਪੈਸਾ ਡੁੱਬ ਜਾਂਦਾ। ਜੇ ਅਗਲਾ ਕਹਿੰਦਾ 10 ਲੱਖ ਰੁਪਏ ਆਇਆ ਆ, ਜੇ FIR ਹੋ ਗਈ 2 ਮਹੀਨੇ ਅੰਦਰ ਵੀ ਰਿਹਾ, ਸਾਡਾ ਕੀ ਹੈ?
ਇਸ ਤਰ੍ਹਾਂ ਇਹਨਾਂ ਨੇ ਜੀ FIR, ਇਹ ਹਰਜੀਤ ਸਿੰਘ ਦੇ ਉੱਤੇ ਵੀ FIR ਹੋਰ ਵੀ ਨੇ ਆਲਰੇਡੀ ਇੱਥੇ ਰਜਿਸਟਰਡ ਹੋਈਆਂ ਹੋਈਆਂ ਨੇ, ਜਿਹਦੇ ਵਿੱਚ ਇਹ ਨੇ ਆਲਰੇਡੀ ਆਪਣੀ ਵਾਈਫ ਦੇ ਅਕਾਊਂਟ ਦੇ ਵਿੱਚ ਵੀ ਪੇਮੈਂਟਾਂ ਲਿੱਤੀਆਂ ਹੋਈਆਂ ਨੇ।
ਜੀ ਜੀ ਓਕੇ।
2-3 FIRਾਂ ਦੇ ਵਿੱਚ ਇਹ ਕੰਪਰੋਮਾਈਜ਼ ਵੀ ਕਰ ਗਿਆ।
ਜੀ।
ਅਤੇ ਹੁਣ ਅੱਜ ਜਿਹੜਾ ਕੋਰਟ ਦੇ ਇਹਦੀ ਜਗਰਾਉਂ ਕੋਰਟ ਦੇ ਵਿੱਚ ਪੇਸ਼ੀ ਸੀਗੀ, ਉੱਥੋਂ ਦੀ ਇਹਨੂੰ ਅਰੈਸਟ ਕੀਤਾ ਗਿਆ।
ਜੀ, ਓਕੇ।
ਉਹ ਵੀ ਇੱਥੇ 420 ਦਾ ਅਤੇ ਇਮੀਗ੍ਰੇਸ਼ਨ ਐਕਟ ਦਾ ਹੀ FIR ਇੱਥੇ ਚੱਲ ਰਿਹਾ ਕੇਸ।
ਅੱਛਾ ਜੀ। ਤੇ ਸਭ ਤੋਂ ਵੱਡੀ ਗੱਲ ਹੈ, ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ FIR ਕਰਾਉਣ 'ਚ ਤੇ ਕਿੰਨਾ ਸਮਾਂ ਲੱਗ ਗਿਆ? ਵੀ ਜਿਹੜੇ ਆਮ ਜਨਤਾ ਹੈ ਜਿਹੜੀ, ਉਹਨਾਂ ਨੂੰ ਕੀ ਰਾਏ ਹੁੰਦੀ ਤੁਹਾਡੀ? ਕਿ ਕਿਉਂਕਿ ਆਮ ਜਨਤਾ ਵੀ ਇੱਦਾਂ ਦੇ ਕੇਸ ਆ, ਤੁਸੀਂ ਤਾਂ ਇੱਕ ਵਕੀਲ ਸੀਗੇ, ਤੁਸੀਂ ਤਾਂ ਕਚਹਿਰੀਆਂ 'ਚ ਹੁੰਦੇ ਹੋ, ਤੁਸੀਂ ਤਾਂ ਆਪਣੇ ਐਫਰਟ ਲਾ ਲਏ ਹੋਣਗੇ, ਆਪਣੀ ਤਾਕਤ ਦਾ ਵੀ ਇਸਤੇਮਾਲ ਕੀਤਾ ਹੋਊਗਾ।
ਨਹੀਂ, ਐਫਰਟ ਇਸਨੇ ਐਫਰਟ ਲਗਾਏ ਸਗੋਂ ਵੀ ਇਸਨੇ ਮੈਨੂੰ ਬਹੁਤ ਹਰਾਸਮੈਂਟ ਕੀਤੀ, 5 ਸਾਲ ਮੈਨੂੰ ਲੱਗ ਗਏ ਤੇ FIR ਕਰਵਾਉਂਦੇ ਕਰਵਾਉਂਦੇ।
ਅੱਛਾ ਜੀ।
ਇਹਨੇ ਇੰਨੀ ਕੁ ਸੈਟਿੰਗ ਕਰ ਰੱਖੀ ਸੀ ਏਜੰਟਾਂ ਨੇ ਅੱਜ ਕੱਲ੍ਹ, ਇਹ ਇੱਥੋਂ ਸੈਟਿੰਗ ਕਰਕੇ ਐਪਲੀਕੇਸ਼ਨਾਂ ਜਿਹੜੀਆਂ ਜਗਰਾਉਂ ਭਜਵਾ ਲੈਂਦਾ ਸੀਗਾ।
ਪੈਸੇ ਕਿਹੜੇ ਸਾਂਝੇ ਤੇ?
2019 ਦੇ ਵਿੱਚ ਜੀ।
ਅੱਛਾ, 19 ਤੋਂ 5 ਸਾਲ ਸਿਰਫ FIR ਕਰਾਉਣ ਤੇ ਲੱਗ ਗਏ ਤੁਹਾਨੂੰ?
ਹਾਂਜੀ ਹਾਂਜੀ ਜੀ। ਇਹਨੇ ਇੰਨੀ ਕੁ ਸੈਟਿੰਗ ਕਰ ਰੱਖੀ ਹੈ ਕਿ ਸਾਨੂੰ ਦੇਖ ਲਓ 5 ਸਾਲ ਲੱਗ ਗਏ FIR ਕਰਵਾਉਂਦੇ ਕਰਵਾਉਂਦੇ ਇੱਥੇ ਹਲੇ।
5 ਸਾਲ।
ਹਾਂਜੀ ਜੀ।
ਫਿਰ ਮੰਨਦੇ ਹੋ ਵਕੀਲ ਸਾਹਿਬ, ਅਕਸਰ ਮੈਂ ਕਿਸੇ ਦੇ ਟੋਲ ਨਹੀਂ ਕਿਸੇ ਨੂੰ ਕੋਈ ਕਰਨਾ, ਕਾਨੂੰਨ ਦੀ ਅੱਖ ਤੇ ਪੱਟੀ ਜਿਹੜੀ ਬੰਨੀ ਹੈ ਉਹਦਾ ਪੂਰਾ ਮਾਇਨਾ ਅੱਜ ਸਮਝਾਉਂਗੇ ਕਿ ਕਾਨੂੰਨ ਅੰਧਾ ਆ ਕਿ ਕਾਨੂੰਨ ਸਭ ਨੂੰ ਇੱਕ ਅੱਖ ਨਾਲ ਦੇਖਦਾ ਹੈ ਕਿ ਕਾਨੂੰਨ ਕਿੱਦਾਂ ਹੈ? ਉਹ ਥੋੜ੍ਹੀ ਕਰਨਾ ਵਿਆਖਿਆ ਕਰਨਾ, ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਵਕਾਲਤ ਦੇ ਵਿੱਚ ਰਹਿੰਦੇ ਹੋ, 5 ਸਾਲ ਲੱਗ ਗਏ, ਫਿਰ ਉਸ ਹਿਸਾਬ ਨਾਲ ਕੀ ਕਾਨੂੰਨ ਅੰਧਾ ਹੀ ਮੰਨਾਂਗੇ?
ਕਾਨੂੰਨ ਇਸ ਤਰ੍ਹਾਂ ਨਾ ਜੀ, ਇਹਨਾਂ ਨੇ ਪੂਰੀ ਸੈਟਿੰਗਾਂ ਕਰ ਰੱਖੀਆਂ ਜੀ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ।
ਜੀ।
ਐਂਟੀ ਹਿਊਮਨ ਟ੍ਰੈਫਿਕ ਯੂਨਿਟ ਦੇ ਵਿੱਚ ਸੀਗੀ ਕੰਪਲੇਂਟਾਂ ਦੀਆਂ ਕੰਪਲੇਂਟਾਂ ਇੱਥੋਂ ਵਾਪਸ ਭਿਜਵਾ ਲੈਂਦਾ ਸੀਗਾ ਜੀ ਉੱਥੇ।
ਜੀ।
ਮੈਨੂੰ ਇੱਥੋਂ ਦੀ ਸਗੋਂ ਲੁਧਿਆਣੇ ਕੰਮ ਆਪਣਾ ਛੱਡ ਕੇ ਜਗਰਾਉਂ ਜਾਣਾ ਪੈਂਦਾ ਸੀਗਾ ਕੰਪਲੇਂਟਾਂ 'ਚ।
ਜੀ ਜੀ।
ਉੱਥੋਂ ਡਿਪਟੀ ਸਾਹਿਬ ਨੇ ਕੰਪਲੇਂਟ ਮੇਰੀ ਫਾਰਵਰਡ ਕੀਤੀ ਹੈ, ਬੈਕ ਇੱਥੇ ਲੁਧਿਆਣੇ ਭੇਜੀ ਹੈ।
ਜੀ।
ਤਾਂ ਮੈਨੂੰ ਦੇਖ ਲਓ ਤੁਸੀਂ 5 ਸਾਲ ਲੱਗ ਗਏ ਜੀ FIR ਕਰਵਾਉਂਦੇ ਕਰਵਾਉਂਦੇ ਇੱਥੇ।
5 ਸਾਲ FIR ਤੇ ਅੱਜ ਫਿਰ ਉਹ ਦਿਨ ਆ ਗਿਆ, ਫਿਰ ਕਹਿੰਦੇ ਆ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਅੱਜ ਫਿਰ ਸਾਧ ਦਾ ਦਿਨ ਆ ਗਿਆ।
ਇੱਕ ਦਿਨ ਸਾਹ ਦਾ। ਹਾਂਜੀ ਹਾਂਜੀ ਜੀ, ਬਿਲਕੁਲ ਜੀ ਬਿਲਕੁਲ।
ਸੋ ਅੱਜ ਕੀ ਹੁਣ ਉਹਨੂੰ ਜੇਲ੍ਹ ਭੇਜ ਦਿੱਤਾ ਜਾ ਰਿਹਾ?
ਹਾਂਜੀ, ਅੱਜ ਉਹਨੂੰ ਪੇਸ਼ ਕਰਨਗੇ ਜੀ ਮਾਨਯੋਗ ਅਦਾਲਤ ਦੇ ਵਿੱਚ।
ਪਰ 50,000 ਇੱਕ ਛੋਟੀ ਜਿਹੀ ਰਕਮ ਆ, ਤੁਹਾਨੂੰ ਕਿਤੇ ਇਹਨਾਂ ਨੇ ਕਿਹਾ ਨਹੀਂ ਵੀ ਲੈ ਲਾ ਯਾਰ, ਖਤਮ ਕਰ ਗੱਲ, ਕੁਛ ਕਰ?
ਨਹੀਂ, ਗੱਲ ਰਕਮ ਦੀ ਹੈ ਨਾ ਜੀ, ਗੱਲ ਇਸ ਤਰ੍ਹਾਂ ਨਾ ਟਾਈਮ ਦੀ ਜਿਹੜੀ ਹਰਾਸਮੈਂਟ ਹੋਈ ਹੈ ਜੀ। ਮੇਰੇ ਬ੍ਰਦਰ ਨੂੰ ਭੇਜਿਆ ਦਿੱਲੀ, ਮੈਡੀਕਲ ਕਰਵਾਉਣ ਲਈ ਭੇਜਿਆ, ਠੀਕ ਹੈ, ਈਗੋ 'ਤੇ ਆ ਗਈ ਜੀ ਗੱਲ, ਹੁਣ ਇਹ ਹੈ।
ਜੀ, ਈਗੋ ਤੇ ਆ ਗਈ ਹੁਣ।
ਕਹਿੰਦੇ ਫਿਰ ਉਹ ਗਾਣਾ ਵੀ ਕਹਿੰਦੇ, ਸਾਡੇ ਬਾਰੇ ਵੀ ਦਿਲ ਵਿੱਚ ਰੱਖੀ ਨਾ ਭੁਲੇਖਾ, ਰੋਲ ਦਿੱਤੇ ਅਸੀਂ ਇੱਥੋਂ ਖੜੇ ਖੜੇ। ਵਕੀਲ ਫਿਰ ਚੰਗੇ ਚੰਗੇ ਰੋਲ ਦਿੰਦੇ ਫਿਰ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਉਹਨੂੰ ਭਰਮ ਰਿਹਾ ਹੋਣਾ ਕਿ ਮੈਂ ਕੋਈ ਐਵੇਂ ਵਕੀਲ ਹੋਣੇ ਆ ਵੀ ਜਿਹੜੇ
ਉਹ ਕਹਿੰਦਾ ਜੀ ਜੇ 5 ਸਾਲਾਂ ਦੇ ਵਿੱਚ ਨਹੀਂ ਇਹਨਾਂ ਨੇ ਕੁਝ ਕਰ ਸਕੇ ਤਾਂ ਹੁਣ ਮੇਰਾ ਕੀ ਕਰ ਲੈਣਗੇ।
ਅੱਛਾ ਜੀ, ਤੇ ਤੁਸੀਂ ਸਾਰੀਆਂ FIR ਕਢਾ ਲਈਆਂ?
ਤੁਸੀਂ ਦੇਖਿਆ ਨਾ ਜੀ, ਸਾਰੀਆਂ FIRਾਂ ਮੈਂ ਕਢਾਈਆਂ ਹੋਈਆਂ, FIRਾਂ ਦੇ ਜ਼ਿਕਰ ਹੈ ਜੀ ਵਿੱਚ, ਜਿਹੜਾ ਮੈਂ ਇੱਥੇ ਪਰਚਾ ਦਰਜ ਕਰਵਾਇਆ ਉਹਦੇ ਵਿੱਚ ਵੀ FIR already mention ਕੀਤੀਆਂ ਹੋਈਆਂ।
ਜੀ।
ਇਹਨੂੰ ਕੋਈ ਡਰ ਖੋਫ ਨਹੀਂ, ਮਾਨਯੋਗ ਹਾਈ ਕੋਰਟ ਤੋਂ ਬੇਲ ਲੈਣ ਦੇ ਬਾਵਜੂਦ ਵੀ ਨਹੀਂ ਕੋਰਟ ਦੇ ਵਿੱਚ ਅਪੀਅਰ ਹੋਇਆ।
ਹੁਣ ਵੀ ਤਾਂ ਜ਼ਮਾਨਤ ਹੋ ਹੀ ਜਾਣੀ, ਜਦੇ ਕਾਨੂੰਨ ਦੇ ਵਿੱਚ ਕੋਈ ਇੱਦਾਂ ਦਾ ਹੈ ਹੀ ਨਹੀਂ ਵੀ ਕਿ ਕਾਨੂੰਨ ਦੇ ਤਾਂ ਜਿਹੜਾ ਆਉਂਦਾ ਵਾ, ਜਦੋਂ ਮਰਜ਼ੀ ਜ਼ਮਾਨਤ ਲੈ ਕੇ ਬਾਹਰ ਆ ਕੇ ਫਿਰ ਤਾਂ ਜਿਹੜਾ ਉਹ।
ਹਾਂਜੀ, ਜ਼ਮਾਨਤ ਤਾਂ ਚਲੋ ਹੋ ਜਾਣੀ, ਪਰ ਸਾਨੂੰ ਇਸ ਤਰ੍ਹਾਂ ਨਾ ਹੁਣ ਪ੍ਰੋਸੀਡਿੰਗ ਕੇਸ ਤਾਂ ਟਰਾਇਲ ਤਾਂ ਚੱਲੇਗਾ ਨਾ।
ਜੀ
ਅਰੈਸਟ ਕਰਕੇ ਲਿਆਂਦਾ
ਜੀ
ਅਤੇ ਹੁਣ ਜੇਲ੍ਹ ਜਾਣਾ ਪਏਗਾ।
ਜੀ।
ਪਹਿਲਾਂ ਇਹ ਸੀ ਐਂਟੀਸਪੇਟਰੀ ਬੇਲ 'ਤੇ ਸੀਗਾ, ਬਾਹਰ ਨਿਡਰ ਹੋ ਕੇ ਘੁੰਮ ਰਿਹਾ ਸੀਗਾ ਕਿ ਮੇਰਾ ਕੋਈ ਕੀ ਵਿਗਾੜ ਲੂਗਾ ਜੀ।
ਹੁਣ ਪੱਕੀਆਂ ਜ਼ਮਾਨਤ ਲਓ।
ਹਾਂਜੀ ਹਾਂਜੀ ਜੀ।
ਹੁਣ ਜਿਹੜਾ ਜ਼ਮਾਨਤ ਦਊਂਗਾ ਨਾਲ ਉਹ ਵੀ ਐ ਤਲਵਾਰ ਦੀ ਧਾਰ ਤੇ ਫਿਰ।
ਜ਼ਮਾਨਤ ਤਾਂ ਹੁਣ ਦੇਖੋ ਜੋ ਪ੍ਰੋਸੀਡਿੰਗ ਹੈ, ਕੇਸ ਤਾਂ ਟਰਾਇਲ ਕਰਨਾ ਹੀ ਪੈਣਾ।
ਸੋ ਬਿਲਕੁਲ ਕਹਿੰਦੇ ਖਸਮ ਡਾਢਾ ਹੋਵੇ, ਪਹਿਲਾਂ ਸ਼ੁਰੂ ਕੀਤਾ ਸੀ, ਖਸਮ ਡਾਢਾ ਉਹ ਨਹੀਂ ਹੁੰਦਾ ਕਿ ਜਿਹਦੇ ਨਾਲ ਅਸੀਂ ਵਿਆਹੇ ਗਏ ਹਾਂ ਉਹ ਸਾਡਾ ਖਸਮ ਆ। ਖਸਮ ਉਹ ਵੀ ਹੁੰਦੇ ਨੇ ਜਿਹੜੇ ਇਨਸਾਫ ਦਵਾਉਂਦੇ ਨੇ, ਪੱਤਰਕਾਰ ਵੀ ਖਸਮ ਹੁੰਦੇ ਆ, ਵਕੀਲ ਵੀ ਖਸਮ ਹੁੰਦੇ ਆ, ਇੱਕ ਅਫਸਰ ਵੀ ਖਸਮ ਹੁੰਦੇ ਆ। ਜਿਹੜਾ ਵੀ ਨਿਆਂ ਦਿਵਾਉਣ ਲਈ ਕਿਸੇ ਨੂੰ ਨਿਆਂ ਦਿਵਾਉਣ ਲਈ ਬਣਿਆ ਉਹਨੂੰ ਖਸਮ ਮੰਨਿਆ ਜਾਂਦਾ, ਕਿਉਂਕਿ ਖਸਮ ਦੇ ਉੱਤੇ ਭਰੋਸਾ ਹੁੰਦਾ ਅਤੇ ਇਨਸਾਫ ਦੇ ਉੱਤੇ ਵੀ ਉੱਤੇ ਭਰੋਸਾ ਹੁੰਦਾ। ਪਰ ਉਹ ਜਦੋਂ ਫਿਰ ਖਸਮ ਡਾਢਾ ਹੋਵੇ ਨਾ, ਫਿਰ ਗੱਲਬਾਤ ਬਣਦੀ। ਸੋ ਇੱਕ ਵਕੀਲ ਸਾਹਿਬ ਸਾਡੇ ਬੈਠ ਸਾਹਮਣੇ ਬੈਠੇ, ਜਿਨ੍ਹਾਂ ਨੇ ਬਾਬਾ ਸਾਹਿਬ ਨੇ ਇੰਨੀ ਮੁਸ਼ੱਕਤ 5 ਸਾਲ ਲਾਤੇ FIR ਕਰਾਉਣ ਨੂੰ, ਗੱਲ 50,000 ਦੀ ਨਹੀਂ ਸੀ, ਗੱਲ ਸੀ ਹਰਾਸਮੈਂਟ ਦੀ। ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਮੇਰਾ ਭਰਾ ਦਾ ਪਾਸਪੋਰਟ ਦੇ ਦੇ, ਪੈਸੇ ਦੀ ਕੋਈ ਮਾਇਨੇ ਨਹੀਂ, ਪਰ ਪਾਸਪੋਰਟ ਨਹੀਂ ਦਿੱਤਾ, ਜਿਹਦੇ ਖਾਤਰ ਭਰਾ ਦੀ ਇੱਕ ਜ਼ਿੰਦਗੀ ਦੇ ਵਿੱਚ ਨਸ਼ਟ ਹੋ ਗਈ। ਉਹਨੂੰ ਅਬਰੋਡ ਜਾਣਾ ਸੀ, ਉਹਨੂੰ ਨਹੀਂ ਜਾ ਸਕਿਆ। ਨਸ਼ਟ ਤਾਂ ਚਲੋ ਲਫ਼ਜ਼ ਉੱਦਾਂ ਕਹਿ ਤਾ, ਪਰ ਇੱਕ ਜਿਹੜੇ ਉਹ ਸੁਪਨੇ ਆ ਉਹ ਕਿਤੇ ਨਾ ਕਿਤੇ ਖਰਾਬ ਹੋ ਗਏ। ਪਰ ਜਿਹੜੇ ਇੱਦਾਂ ਦੇ ਏਜੰਟ ਆ ਜਿਨ੍ਹਾਂ ਉੱਤੇ ਕਈ FIR ਆ, ਕੀ ਇਹਨਾਂ ਦਾ ਪ੍ਰਸ਼ਾਸਨ ਨਾਲ ਸਾਥ ਨਹੀਂ? ਕੀ ਪ੍ਰਸ਼ਾਸਨ ਨੂੰ ਪਤਾ ਨਹੀਂ ਇਹ ਕਿਹੜੀ ਛਤਰੀ ਦੇ ਉੱਤੇ ਜਾ ਕੇ ਬਹਿੰਦੇ ਨੇ ਅਤੇ ਕਿਹੜੀ ਛਤਰੀਆਂ ਦੇ ਦਾਣਾ ਚੁੱਕਦੇ ਨੇ? ਕੀ ਪ੍ਰਸ਼ਾਸਨ ਨੂੰ ਕੁਛ ਨਹੀਂ ਪਤਾ? ਸਭ ਕੁਝ ਪਤਾ। ਸਾਡੇ ਨਾਲ ਸ਼ਰਮਾ ਜੀ ਐਡਵੋਕੇਟ ਬੈਠੇ ਨੇ। ਸ਼ਰਮਾ ਜੀ, ਤੁਹਾਡੇ ਨਾਲ ਦੇ ਸਾਥੀ ਐਡਵੋਕੇਟ ਬਾਬਾ ਸਾਹਿਬ ਨੇ ਇੰਨੀ ਮੁਸ਼ੱਕਤ ਕੀਤੀ, ਲੱਗਦਾ ਕਿ ਅੱਜ ਕੱਲ੍ਹ ਆਮ ਆਦਮੀ ਦੀ ਪਹੁੰਚ ਦੇ ਵਿੱਚ ਕੋਈ ਨਿਆਂ ਹੈ?
ਨਹੀਂ ਜੀ, ਜਿਸ ਹਿਸਾਬ ਨਾਲ ਦੇਖਿਆ ਜਾਂਦਾ ਹਰ ਇੱਕ ਬੰਦੇ ਦੀ ਅਪਰੋਚ ਆ, ਹਰ ਇੱਕ ਬੰਦਾ ਆਪਣੀ ਕਿਤੇ ਨਾ ਕਿਤੇ ਅਪਰੋਚ ਚਲਾਉਣ ਦੀ ਕੋਸ਼ਿਸ਼ ਕਰਦਾ। ਜਿਹੜੇ ਠੱਗ ਹੁੰਦੇ ਨੇ, ਇਹ ਠੱਗਾਂ ਦੀ ਅਪਰੋਚ ਆਮ ਬੰਦੇ ਤੋਂ ਕਈ ਗੁਣਾ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ ਉਹਨਾਂ ਨੂੰ ਇਨਸਾਫ ਮਿਲਣ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਜੀ
ਕਈ ਵਾਰ ਇੱਦਾਂ ਵੀ ਹੁੰਦਾ ਇਨਸਾਫ ਨਹੀਂ ਵੀ ਮਿਲਦਾ।
ਨਹੀਂ ਵੀ ਮਿਲਦਾ।
ਜੀ।
ਸੋ ਲੱਗਦਾ ਕਦੀ ਉਹ ਦਿਨ ਆਊਗਾ ਹਿੰਦੁਸਤਾਨ 'ਚ ਕਿ ਹਰ ਬੰਦੇ ਨੂੰ ਇਨਸਾਫ ਪਹਿਲ ਦੇ ਆਧਾਰ 'ਤੇ ਮਿਲੇਗਾ?
ਜਿੰਨੀ ਦੇਰ ਤੱਕ ਜੀ ਜਿਹੜੇ ਅਫਸਰ ਨੇ ਉਹਨਾਂ ਦੇ ਅੰਦਰੋਂ ਕਰਪਸ਼ਨ ਨਹੀਂ ਜਾਂਦੀ ਜਾਂ ਫਿਰ ਉਹਨਾਂ ਦੇ ਅੰਦਰੋਂ ਪੈਸੇ ਲੈਣ ਦਾ ਕੀੜਾ ਨਹੀਂ ਖਤਮ ਹੁੰਦਾ, ਉਨੀ ਦੇਰ ਤੱਕ ਇਹ ਨਹੀਂ ਸਹੀ ਹੋ ਸਕਦਾ ਜੀ। ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਆ।
ਸੋ ਬਿਲਕੁਲ ਦੱਸ ਦਈਏ, ਪੁਰਾਣੀਆਂ ਫਿਲਮਾਂ ਦੇਖਦੇ ਹੁੰਦੇ ਸੀ, ਉਹਨਾਂ 'ਚ ਇੱਕ ਸੀਨ ਹੁੰਦਾ ਸੀਗਾ ਸਾਰੀ ਫਿਲਮ ਦੇ ਵਿੱਚ, ਉਹ ਜਿਹੜਾ ਵਿਲਨ ਹੁੰਦਾ ਸੀਗਾ ਉਹਦੀ ਭੈਣ ਵੀ ਚੱਕ ਕੇ ਲੈ ਕੇ ਜਾਂਦਾ ਸੀ, ਉਹਦੀ ਮਾਂ ਵੀ ਮਾਰ ਦਿੰਦਾ ਸੀਗਾ, ਉਹਦਾ ਪਿਓ ਵੀ ਮਾਰ ਦਿੰਦਾ ਸੀ, ਉਹਦੇ ਭਰਾ ਨੂੰ ਵੀ ਮਾਰ ਦਿੰਦਾ ਸੀ। ਐਂਡ 'ਚ ਜਾ ਕੇ ਵਿਲਨ ਫਿਰ ਜੇ ਕਿਤੇ ਉਹਨੂੰ ਮਾਰ ਵੀ ਦਿੰਦਾ ਸੀਗਾ ਤਾਂ ਕੋਈ ਉਹਦਾ ਫਾਇਦਾ ਨਹੀਂ ਸੀ। ਸੋ ਇੱਦਾਂ ਹੀ ਜ਼ਿੰਦਗੀ ਦੇ ਵਿੱਚ ਇਹ ਜਿਹੜੇ ਵਿਲਨ ਨੇ, ਜਿਹੜੇ ਲੋਕਾਂ ਦੇ ਪੈਸੇ ਖਾ ਲੈਂਦੇ ਨੇ, 5 ਸਾਲ ਲੱਗ ਗਏ ਬਾਬਾ ਸਾਨੂੰ ਹਾਸੇ ਵਾਲੀ ਗੱਲ, ਮੈਨੂੰ ਹਾਸਾ ਆਉਂਦਾ, ਇੱਕ ਵਕੀਲ ਨੂੰ 5 ਸਾਲ ਲੱਗ ਗਏ ਆ ਇਨਸਾਫ ਲੈਣ ਨੂੰ, ਤੇ ਆਮ ਬੰਦੇ ਦਾ ਕਿਹੜਾ ਕੀ ਮਲੀਆਮੇਟ ਕਰਦੇ ਹੋਣਗੇ। ਇਹਨਾਂ ਨੇ ਤਾਂ ਉਹਨੂੰ ਲੱਭ ਵੀ ਲਿੱਤਾ, ਉਹਦੀਆਂ FIR ਵੀ ਕਢਾ ਲਈਆਂ। ਆਮ ਬੰਦਾ ਤਾਂ ਵਿਚਾਰਾ ਝੋਲੇ ਚੱਕ ਕੇ ਬਸ ਦਰਖਾਸਤਾਂ 'ਤੇ ਹੀ ਰਹਿੰਦਾ, ਯਾਰ ਆਹ ਮੇਰਾ ਪੈਸਾ ਦਵਾ ਦਿਓ, ਮੇਰਾ ਪੈਸਾ ਦਿਓ। ਫਿਰ ਸੈਟਲਮੈਂਟਾਂ ਕਿੱਦਾਂ ਹੁੰਦੀਆਂ? 10 ਲੱਖ ਗਿਆ ਤੇ 5 ਲੱਖ ਰੁਪਏ ਲੈ ਲਓ, 2.5 ਲੱਖ ਰੁਪਏ ਲੈ ਲਓ, ਕਿਉਂਕਿ ਅਫਸਰਾਂ ਨੂੰ ਵੀ ਦਿੱਤੇ ਅਸੀਂ, ਫਲਾਣਿਆਂ ਨੂੰ ਵੀ ਦਿੱਤੇ ਆ। ਫਿਰ ਉਹ ਬੰਦਾ ਕਹਿੰਦਾ ਜਾਂਦੇ ਚੋਰ ਦੀ ਲੰਗੋਟੀ ਸਹੀ। ਪਰ ਕਦੀ ਕਿਸੇ ਨੇ ਇਹ ਨਹੀਂ ਸੋਚਿਆ ਵੀ ਇਹਨਾਂ ਨੂੰ ਸਜ਼ਾ ਦਿਵਾਓ, ਇਹਨਾਂ ਨੂੰ ਜੇਲ੍ਹ 'ਚ ਸਜ਼ਾ ਹੋਵੇ ਤੇ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਕੁਰਕੀ ਕਰਕੇ ਉਹ ਵਾਪਸੀ। ਵਕੀਲ ਸਾਹਿਬ, ਇੱਦਾਂ ਹੋਣਾ ਚਾਹੀਦਾ ਕਿ ਇਹਨਾਂ ਨੂੰ ਸਜ਼ਾ ਤੋਂ ਬਾਅਦ ਜਿਹੜੀ ਇਹਨਾਂ ਜ਼ਮੀਨਾਂ ਦੀ, ਕਿ ਜਿਹਨੂੰ ਆਪਾਂ ਤੁਹਾਡੀ ਭਾਸ਼ਾ 'ਚ ਕੀ ਕਹਿੰਦੇ ਉਹਨੂੰ, ਜਿਹੜਾ ਪੈਸੇ ਰਿਕਵਰੀ ਸੂਟ, ਰਿਕਵਰੀ ਸੂਟ।
ਜ਼ਰੂਰ ਹੋਏਗਾ ਜੀ, ਇਹਨੂੰ ਕੇਸ ਚੱਲੇਗਾ, ਟ੍ਰਾਇਲ, ਇਹਨੂੰ ਸਜ਼ਾ ਦਵਾਵਾਂਗੇ ਜੀ ਜਿੰਨੀ ਵੱਧ ਤੋਂ ਵੱਧ ਹੋਏਗੀ।
ਜੀ।
ਅਸੀਂ ਕੇਸ ਪੂਰਾ ਫੇਸ ਕਰਾਂਗੇ, ਟ੍ਰਾਇਲ ਲੜਾਂਗੇ ਪੂਰਾ ਇਹਦਾ।
ਹੁਣ ਗੱਲ 50 ਦੀ ਨਹੀਂ, ਹੁਣ ਚਾਹੇ 5000 ਲੱਗ ਜੇ, ਭਾਵੇਂ 5 ਲੱਖ ਲੱਗ ਜੇ।
ਅੱਜ ਤੋਂ ਹੀ ਫੋਨ ਆਉਣੇ ਸ਼ੁਰੂ ਹੋ ਗਏ ਜੀ।
ਜੀ।
ਪਹਿਲਾਂ ਵੀ ਇਹਨੇ ਕਾਫੀ ਸਾਨੂੰ ਧਮਕੀਆਂ ਵਗੈਰਾ ਦਵਾਈਆਂ ਸੀਗੀਆਂ ਕਿ ਕੇਸ ਵਾਪਸ ਲੈ ਲੈ, ਅਸੀਂ ਇਹ ਕਰ ਦਾਂਗੇ, ਜਾਨੋਂ ਮਾਰ ਦਾਂਗੇ, ਜਾਨੋਂ ਮਾਰਨ ਦੀ ਧਮਕੀਆਂ ਦਿੰਦੇ ਸੀਗੇ।
ਜੀ।
ਅੱਜ ਹੀ ਫੋਨ ਆਉਣੇ ਸ਼ੁਰੂ ਹੋ ਗਏ ਆ ਜੀ, ਤੁਹਾਡਾ ਰਾਜੀਨਾਮਾ ਹੋ ਗਿਆ ਜੀ। ਮੇਰਾ ਕੋਈ ਰਾਜੀਨਾਮਾ ਨਹੀਂ ਹੋਇਆ ਜੀ ਇਸ ਨਾਲ।
ਅੱਛਾ ਜੀ।
ਹਾਂਜੀ।
ਕੋਈ ਰਾਜੀਨਾਮਾ। ਸੋ ਆਪਣੇ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਇਨਸਾਫ ਤੁਹਾਡੀ ਪਹੁੰਚ ਵਿੱਚ ਹੈ, ਤੇ ਨਾਲ ਜਿਨ੍ਹਾਂ ਲੋਕਾਂ ਨੂੰ ਵਕੀਲ ਸਾਹਿਬ ਆਪਣੇ ਵੱਲੋਂ ਕਹਿ ਦਈਏ ਵੀ ਜਿਨ੍ਹਾਂ ਲੋਕਾਂ ਦੇ ਏਜੰਟਾਂ ਨੇ ਪੈਸੇ ਮਾਰੇ, ਤੁਹਾਡੇ ਨਾਲ ਤਾਲੁਕ ਕਰ ਲੈਣ।
ਹਾਂਜੀ ਹਾਂਜੀ, ਜ਼ਰੂਰ ਜੀ।
ਸੋ ਬਾਬਾ ਸਾਹਿਬ ਦਾ ਨੰਬਰ ਵੀ ਦਿਖਾ ਦਿੰਦੇ ਆ ਤੇ ਇਹਨਾਂ ਦੇ ਇੱਥੇ ਆ ਪਏ ਆ, ਇੱਥੋਂ ਤੁਸੀਂ ਨੰਬਰ ਪੜ੍ਹ ਲਓ ਤੇ ਇਹਨਾਂ ਦਾ ਬਾਬਾ ਸਾਹਿਬ ਦਾ ਪਈ
ਨੀਚੇ ਪਾ
ਸੋ ਦਿਓ ਇੱਕ ਪੇਪਰ ਬਾਬਾ ਸਾਹਿਬ ਦਾ, ਅਸੀਂ ਵਿੱਚ ਲਾ ਦਿੰਦੇ ਹਾਂ ਨੰਬਰ।
ਉਹ ਦੂਸਰੇ ਪਾਸੇ ਪਿਆ ਮੈਂ ਤੁਹਾਨੂੰ ਭੇਜ ਦਵਾਂ।
ਸੋ ਬਾਬਾ ਸਾਹਿਬ, ਆਪਣਾ ਨੰਬਰ ਤੁਸੀਂ ਆਪ ਹੀ ਬੋਲ ਦਿਓ।
9915658998।
ਦੁਬਾਰਾ ਇੱਕ ਵਾਰ ਰਿਪੀਟ ਕਰ ਦਿਓ ਹਿੰਦੀ 'ਚ ਜਾਂ ਪੰਜਾਬੀ 'ਚ।
9915659998 ਜੀ, ਇਹ ਮੇਰਾ ਪਰਸਨਲ ਮੋਬਾਈਲ ਨੰਬਰ ਹੈ ਜੀ। ਅਗਰ
ਜਿਨ੍ਹਾਂ ਨੂੰ ਇਨਸਾਫ ਦੀ ਲੋੜ ਆ ਜਾਂ ਜਿਨ੍ਹਾਂ ਨੂੰ ਕਾਨੂੰਨੀ ਸਲਾਹ ਦੀ ਲੋੜ ਆ, ਕਿਉਂਕਿ ਤੁਸੀਂ ਹੁਣ ਕਹਿੰਦੇ ਨਾ ਇਹ ਜਿਹੜੀ ਤਜਰਬਾ ਹੰਢ ਕੇ ਆਉਂਦਾ, ਤੁਸੀਂ ਹੁਣ ਹੰਢ ਚੁੱਕੇ ਹੋ।
ਹਾਂਜੀ ਜੀ, ਹਾਂਜੀ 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 ਜੀ, ਬਿਲਕੁਲ ਜੀ ਬਿਲਕੁਲ। ਇਹ ਅੱਜ ਕੱਲ੍ਹ ਏਜੰਟਾਂ ਨੇ ਬਹੁਤ ਜ਼ਿਆਦਾ ਠੱਗੀਆਂ ਚੱਲ ਪਈਆਂ ਜੀ, ਇਹਨਾਂ ਦੀਆਂ ਸੈਟਿੰਗਾਂ ਕੀਤੀਆਂ ਹੋਈਆਂ ਨੇ ਜੀ ਸਾਰੇ ਪਾਸੇ। ਇਹਨਾਂ ਨੂੰ ਪਤਾ ਪਰਚਾ ਸਾਡੇ 'ਤੇ ਕੋਈ ਹੋਣਾ ਨਹੀਂ ਗਾ ਜੀ। 10-10 20-20 ਲੱਖ ਰੁਪਏ ਲੋਕਾਂ ਤੋਂ ਮਾਮੂਲੀ ਗੱਲ ਹੈ ਜੀ, ਖਾ ਕੇ ਬੈਠੇ ਨੇ ਜਿਹੜੇ।
ਸੋ ਬਿਲਕੁਲ ਰਾਹੁਲ ਬਾਬਾ ਜੀ ਦਾ ਨੰਬਰ ਜਿਹੜਾ ਤੁਸੀਂ ਸੁਣ ਲਿਆ ਆ, ਸੋ ਹੁਣ ਇਹਨਾਂ ਨਾਲ ਰਾਬਤਾ ਕਰ ਲਓ। ਕਹਿੰਦੇ ਆ ਦਿਮਾਗ ਹੀ ਬਹੁਤ ਹੁੰਦਾ ਹੈ, ਜੇ ਕੋਈ ਦਵੇ ਤਾਂ ਲੈ ਲੈਣਾ ਚਾਹੀਦਾ। ਸੋ ਰਾਹੁਲ ਬਾਬਾ ਜੀ ਨੇ ਇੱਕ ਸਟਰਗਲ ਕੀਤਾ, 5 ਸਾਲ ਲਾਏ, FIR ਕਰਾਈ, ਚੁਕਾ ਵੀ ਲਿੱਤਾ।
ਸੋ ਇੱਕ ਵਕੀਲ ਵੀ ਨੇ ਤੇ ਇੱਕ ਭਰਾ ਵੀ ਨੇ, ਜਿਨ੍ਹਾਂ ਨੇ ਆਪਣੇ ਭਰਾ ਦੇ ਬੇਸ਼ੱਕ ਉਹਦੀ ਇੱਛਾ ਪੂਰਤੀ ਲਈ ਉਹਨੂੰ ਬਾਹਰ ਭੇਜਣ ਦੇ ਲਈ ਆਪਣੇ ਇੱਕ ਕਦਮ ਚੱਕਿਆ ਸੀ, ਪਰ ਸਕਸੈਸ ਨਹੀਂ ਹੋ ਪਾਏ। ਪਰ ਫਿਰ ਉਹਨੂੰ ਸੈਟਿਸਫੈਕਸ਼ਨ ਲਈ ਹੁਣ ਅੱਜ ਉਸ ਨੂੰ ਜੇਲ੍ਹ 'ਚ ਭੇਜ ਰਿਹਾ ਏਜੰਟ ਨੂੰ, ਜਿਹਨੇ ਮਾਰੀ ਸੀ ਠੱਗੀ। ਸੋ ਤੁਸੀਂ ਵੀ ਨੰਬਰ ਨੋਟ ਕਰ ਲਿਆ ਤਾਂ ਕਦੇ ਵੀ ਤਾਲੁਕ ਕਰਕੇ ਕੋਈ ਵੀ ਰਾਏ ਲੈ ਸਕਦੇ ਹੋ। ਤੇ ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਮੰਗ ਕਰਦੇ ਹਾਂ, ਤੁਹਾਨੂੰ ਪਰਮਾਤਮਾ ਲੱਖਾਂ ਰੁਪਏ ਤਨਖਾਹ ਦਿੰਦਾ ਹੈ, ਪਰ ਜੇ ਤੁਸੀਂ ਕਿਸੇ ਗਰੀਬ ਮਾਤੜ ਸਾਥੀ ਜਾਂ ਜਿਹਨੇ ਵੀ ਆਪਣੀ ਪੂੰਜੀ ਇੱਦਾਂ ਏਜੰਟਾਂ ਨੂੰ ਦਿੱਤੀਆਂ, ਉਹ ਜੋ ਚੰਦ ਛਿੱਲੜ ਲੈ ਕੇ ਉਹਨਾਂ ਨੂੰ ਹਰਾਸਮੈਂਟ ਕਰਦੇ ਹੋ, ਤੇ ਇਹ ਗੁਰੂ ਨਾਨਕ ਦੀ ਕਚਹਿਰੀ ਵਿੱਚ ਤੁਹਾਡੀ ਢੋਈ ਨਹੀਂ ਹੋਣੀ, ਤੁਹਾਨੂੰ ਇੱਥੇ ਦੇਣਾ ਪੈਣਾ ਆ। ਜੋ ਤੁਸੀਂ ਧਰਤੀ ਗੋਲ ਆ, ਜੋ ਤੁਸੀਂ ਸਿੱਟੂਗੇ ਉਹ ਦੁਬਾਰਾ ਘੁੰਮ ਕੇ ਆਉਣਾ ਹੀ ਆਉਣਾ ਆ। ਘੜੀ ਦੀਆਂ ਸੂਈਆਂ ਦੁਬਾਰਾ 12 ਵਜਾਉਂਦੀਆਂ ਹੀ ਵਜਾਉਂਦੀਆਂ ਨੇ ਦਿਨ 'ਚ, ਤੇ ਉਹ 12 ਤੁਹਾਡੇ ਕਦੋਂ ਵੱਜਣ, ਕਦੋਂ ਤੁਹਾਡਾ ਉਹ ਸਮਾਂ ਦੌਰ ਸ਼ੁਰੂ ਹੋ ਜਾਵੇ ਜਿਹ 'ਚ ਤੁਹਾਨੂੰ ਵੀ ਉਹ ਫੇਸ ਕਰਨਾ ਪਵੇ ਜੋ ਬਾਬਾ ਸਾਹਿਬ ਨੇ ਫੇਸ ਕੀਤਾ। ਤੇ ਇੱਦਾਂ ਪ੍ਰਮਾਤਮਾ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਕਿਸੇ ਦਾ ਸਾਥ ਦਿਓ ਤਾਂ ਕਿ ਇਨਸਾਫ ਲੈਣਾ ਲੋਕਾਂ ਦੇ ਵੱਸ 'ਚ ਹੋਵੇ, ਨਾ ਕਿ ਉਹਨਾਂ ਦੀ ਪਹੁੰਚ ਤੋਂ ਦੂਰ ਹੋਵੇ। ਦੇਖਦੇ ਰਹੋ United Post, ਕੈਮਰਾਮੈਨ ਸਤਪਾਲ ਦੇ ਨਾਲ ਮਨੋਜ ਹੀਰਾ।